ਜਦੋਂ ਕੋਈ ਨੌਜਵਾਨ ਮੈਨੂੰ ਇਹ ਪੁੱਛਦਾ ਹੈ ਕਿ ਮੇਰਾ ਜ਼ਿੰਦਗੀ ਦੇ ਵਿੱਚ ਏਮ ਕੀ ਹੋਣਾ ਚਾਹੀਦਾ, ਤੇ ਮੈਂ ਉਸ ਨੂੰ ਇਹੋ ਜਵਾਬ ਦਿੰਦਾ ਕਿ ਇੱਕ ਲੋੜਵੰਦ ਇਨਸਾਨ ਬਣੋ। ਜਦੋਂ ਤੁਸੀਂ ਆਪਣੇ ਨਾਲ ਦੇ ਬੰਦਿਆਂ ਅਤੇ ਦੁਨੀਆ ਦੀਆਂ ਲੋੜਾਂ ਪੂਰੀਆਂ ਕਰੋਗੇ, ਕਾਮਯਾਬੀ ਆਪਣੇ ਆਪ ਚੱਲ ਕੇ ਤੁਹਾਡੇ ਕੋਲ ਆਊਗੀ। ਇੱਕ ਕੰਮ ਦਾ ਬੰਦਾ ਹੋਣਾ ਬੜਾ ਔਖਾ ਏ। ਹਮੇਸ਼ਾ ਆਪਣੇ ਆਪ ਨੂੰ ਇੱਕ ਸਵਾਲ ਪੁੱਛਿਆ ਕਰੋ, ਕੀ ਮੇਰਾ ਇਸ ਸਮਾਜ ਨੂੰ ਮੇਰੀ ਖਪਤ ਨਾਲੋਂ ਜ਼ਿਆਦਾ ਯੋਗਦਾਨ ਹੈ? ਹਮੇਸ਼ਾ ਇਹ ਕੋਸ਼ਿਸ਼ ਕਰੋ ਕਿ ਸਮਾਜ ਨੂੰ ਤੁਹਾਡਾ ਯੋਗਦਾਨ ਤੁਹਾਡੀ ਖਪਤ ਨਾਲੋਂ ਵੱਧ ਰਹੇ। ਤੁਹਾਡਾ ਜ਼ਿੰਦਗੀ ਦਾ ਟੀਚਾ ਇੱਕ ਲੀਡਰ ਬਣਨ ਦਾ ਨਹੀਂ ਹੋਣਾ ਚਾਹੀਦਾ, ਕਿਉਂਕਿ ਆਪਣੇ ਐਕਸਪੀਰੀਅੰਸ ਤੋਂ ਮੈਂ ਇਹ ਸਿੱਖਿਆ ਏ ਕਿ ਅਸਲ 'ਚ ਜਿਹੜੇ ਬੰਦੇ ਨੂੰ ਮੈਂ ਲੀਡਰ ਬਣਾਉਣਾ ਚਾਹੁੰਦਾ ਹੁੰਦਾ ਵਾਂ, ਉਹ ਉਲਟਾ ਲੀਡਰ ਨਹੀਂ ਬਣਨਾ ਚਾਹੁੰਦਾ ਹੁੰਦਾ ਤੇ ਉਹਦਾ ਧਿਆਨ ਆਪਣੇ ਕੰਮ ਵੱਲ ਹੁੰਦਾ ਏ। ਇਸ ਤਰ੍ਹਾਂ ਬੱਲੇ ਬੱਲੇ ਤੋਂ ਦੂਰ ਹਟ ਕੇ ਜਦੋਂ ਤੁਸੀਂ ਆਪਣੇ ਆਪ ਨੂੰ ਇੱਕ ਯੋਗ ਇਨਸਾਨ ਬਣਾਓਗੇ, ਉਹੀ ਜ਼ਿੰਦਗੀ ਜੀਣ ਲਾਇਕ ਹੋਊਗੀ। ਦੂਸਰੀ ਗੱਲ, ਜਦੋਂ ਮੈਨੂੰ ਪੱਤਰਕਾਰ ਪੁੱਛਦੇ ਨੇ ਕਿ ਜਿਹੜਾ ਬੰਦਾ ਆਪਣਾ ਕੰਮ ਖੋਲ੍ਹਣਾ ਚਾਹੁੰਦਾ ਏ ਉਸ ਨੂੰ ਤੁਸੀਂ ਹੌਸਲਾ ਕਿਵੇਂ ਦਿਓਗੇ, ਇਸ ਸਵਾਲ ਦਾ ਜਵਾਬ ਮੈਂ ਆਪਣੀ ਟੈਸਲਾ ਮਾਡਲ ਥ੍ਰੀ ਦੀ ਐਗਜ਼ਾਮਪਲ ਲੈ ਕੇ ਦਿੰਦਾ ਹੁੰਦਾ। ਅਸੀਂ ਸ਼ੁਰੂ ਸ਼ੁਰੂ 'ਚ ਟੈਸਲਾ ਮਾਡਲ ਥ੍ਰੀ ਦੀ ਸਾਰੀ ਪ੍ਰੋਡਕਸ਼ਨ ਲਾਈਨ ਗਲਤ ਬਣਾਈ ਸੀ। ਉਹਦੇ ਬੈਟਰੀ ਸੈਲਜ਼, ਮੋਟਰ ਪਾਰਟਸ, ਗੱਡੀ ਦੀ ਚੈਸੀ ਤੋਂ ਲੈ ਕੇ ਪੇਂਟ ਵਰਕ ਤੱਕ ਸਾਰਾ ਕੁਝ ਗਲਤ ਸੀ ਤੇ ਸਾਰੀਆਂ ਚੀਜ਼ਾਂ ਇੰਪਰੂਵ ਹੋਣ ਵਾਲੀਆਂ ਸੀ। ਮੈਂ ਫਰੀਮੌਂਟ ਦੀ ਟੈਸਲਾ ਫੈਕਟਰੀ 'ਚ ਤਿੰਨ ਸਾਲ ਰਿਹਾ। ਸਾਰੀ ਫੈਕਟਰੀ 'ਚ ਮੈਂ ਸ਼ਦਾਈਆਂ ਵਾਂਗੂ ਫਿਰਦਾ ਹੁੰਦਾ ਸੀ। ਉੱਥੇ ਮੈਂ ਫੈਕਟਰੀ ਦੇ ਫਰਸ਼ ਤੇ ਹੀ ਸੌਂਦਾ ਹੁੰਦਾ ਸੀ, ਤਾਂ ਜੋ ਉੱਥੇ ਕੰਮ ਕਰਨ ਵਾਲੀ ਮੇਰੀ ਸਾਰੀ ਟੀਮ ਦੇਖ ਸਕੇ ਕਿ ਮੈਂ ਕਿਸੇ ਸੱਤ ਸਟਾਰ ਹੋਟਲ ਦੀ ਫੁੱਲਾਂ ਵਾਲੀ ਸੇਜ ਦੇ ਉੱਤੇ ਨਹੀਂ ਸੁੱਤਾ ਅਤੇ ਜਿਹੜੀ ਪ੍ਰੋਡਕਸ਼ਨ ਲਾਈਨ ਦੀ ਪੀੜ ਉਹਨਾਂ ਨੂੰ ਮਹਿਸੂਸ ਹੋ ਰਹੀ ਹੈ, ਮੈਨੂੰ ਉਹਨਾਂ ਨਾਲੋਂ ਕਿਤੇ ਜ਼ਿਆਦਾ ਉਸ ਪੀੜ ਚੋਂ ਲੰਘਣਾ ਪੈ ਰਿਹਾ ਹੈ। ਦੋ ਹਜ਼ਾਰ ਸਤਾਰਾਂ, ਅਠਾਰਾਂ ਤੇ ਉੱਨੀ ਮੇਰੀ ਜ਼ਿੰਦਗੀ ਦੇ ਸਭ ਤੋਂ ਲੰਬੇ ਸਾਲ ਸੀਗੇ, ਪਰ ਅੱਜ ਮੈਨੂੰ ਪ੍ਰੋਡਕਸ਼ਨ ਲਾਈਨ ਦੀ ਜਿੰਨੀ ਜਾਣਕਾਰੀ ਹੈ, ਇਸ ਧਰਤੀ ਦੇ ਕਿਸੇ ਵੀ ਇਨਸਾਨ ਨੂੰ ਇੰਨੀ ਜਾਣਕਾਰੀ ਨਹੀਂ ਹੋਣੀ ਅਤੇ ਜਿਹੜੇ ਮੈਨੂੰ ਥੱਲੇ ਸੁੱਟਣ ਵਾਲੇ ਸੀਗੇ ਉਹ ਦੂਰ ਦੂਰ ਤੱਕ ਕਿਤੇ ਵੀ ਨਹੀਂ ਲੱਭਦੇ ਹੁਣ। ਇਸ ਤਰ੍ਹਾਂ ਜੇ ਤੁਸੀਂ ਅਣਥੱਕ ਮਿਹਨਤ ਕਰਨ ਲਈ ਰੈਡੀ ਹੋ ਤੇ ਜ਼ਰੂਰ ਆਪਣਾ ਕੰਮ ਖੋਲ੍ਹੋ, ਇੱਕ ਨਾ ਇੱਕ ਦਿਨ ਤੁਹਾਨੂੰ ਸਫਲਤਾ ਮਿਲੇਗੀ। ਜੇ ਤੁਹਾਨੂੰ ਲੱਗਦਾ ਹੈ ਐਸੀਆਂ ਵੀਡੀਓ ਹੋਰ ਬਣਨੀਆਂ ਚਾਹੀਦੀਆਂ ਤੇ ਪਲੀਜ਼ ਲਾਈਕ ਕਮੈਂਟ ਕਰਿਓ ਵੀਡੀਓ ਤੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ। ਸਤਿ ਸ਼੍ਰੀ ਅਕਾਲ।